ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਪਾਂ ਉਤਪਤੀ ਤਿੰਨ ਅਧਿਆਇ ਖੋਲਾਂਗੇ। ਵਚਨ ਚ ਲਿਖਿਆ ਆ, ਤਬ ਯਹੋਵਾਹ ਪਰਮੇਸ਼ਵਰ ਨੇ ਪੁਕਾਰ ਕਰ ਆਦਮ ਸੇ ਕਹਾ, ਪੁੱਛਾ ਤੂੰ ਕਹਾਂ ਹੈ? ਜਿਸ ਪਰਮੇਸ਼ਵਰ ਨੇ ਜਿਸ ਪਰਮੇਸ਼ਵਰ ਨੇ ਆਦਮ ਨੂੰ ਪੁੱਛਿਆ ਕਿ ਤੂੰ ਕਿੱਥੇ ਆ, ਤੇ ਸਾਰਿਆਂ ਨੂੰ ਪਤਾ ਉਹ ਆਦਮ ਕੀ ਸੀ, ਲੁੱਕ ਗਿਆ ਸੀਗਾ। ਕਿਉਂ ਲੁੱਕ ਗਿਆ ਸੀ? ਕਿਉਂਕਿ ਉਹਨੇ ਪਾਪ ਕੀਤਾ ਸੀਗਾ। ਜਦੋਂ ਪਰਮੇਸ਼ਵਰ ਨੇ ਉਤਪਤੀ ਪਹਿਲੇ ਅਧਿਆਇ ਤੇ ਅਸੀਂ ਪੜ੍ਹਦੇ ਹਾਂ, ਸ੍ਰਿਸ਼ਟੀ ਕੀਤੀ, ਹਰ ਇੱਕ ਜਾਨਵਰ ਬਣਾਇਆ, ਆਸਮਾਨ ਬਣਾਇਆ, ਧਰਤੀ ਬਣਾਈ, ਆਕਾਸ਼ ਬਣਾਇਆ, ਤਾਰੇ ਬਣਾਏ, ਚੰਦਰਮਾ ਬਣਾਇਆ, ਫਲ ਫਰੂਟ ਬਣਾਇਆ, ਬ੍ਰਿਕਸ਼ ਲਗਾਇਆ, ਅਦਨ ਦੀ ਵਾਟਿਕਾ ਬਣਾਈ। ਕਿਹਦੇ ਵਾਸਤੇ ਬਣਾਈ ਸੀਗੀ? ਆਦਮ ਦੇ ਵਾਸਤੇ। ਉਹਨੇ ਆਪਣੇ ਵਾਸਤੇ ਨਹੀਂ ਬਣਾਈ ਸੀ ਨਾ। ਪਰ ਆਦਮ ਨੇ ਪਾਪ ਕਰਕੇ ਕੀ ਕੀ ਹੋ ਗਿਆ? ਪਰਮੇਸ਼ਵਰ ਦੇ ਕੋਲੋਂ ਛਿਪ ਗਿਆ, ਜਿਸ ਉਹਨੇ ਆਵਾਜ਼ ਮਾਰੀ। ਅੱਜ ਸਾਨੂੰ ਵੀ ਸਾਰਿਆਂ ਨੂੰ ਪਰਖਣ ਦੀ ਲੋੜ ਆ ਕਿ ਜਦੋਂ ਪਰਮੇਸ਼ਵਰ ਸਾਨੂੰ ਆਵਾਜ਼ ਮਾਰਦਾ ਤੇ ਅਸੀਂ ਕਿੱਥੇ ਲੁੱਕ ਕੇ ਬੈਠੇ ਹੋਏ ਆ, ਕਿਸ ਸਟੇਜ ਤੇ ਖੜੇ ਪਏ ਆ, ਕਿਸ ਜਗ੍ਹਾ ਤੇ ਖੜੇ ਪਏ ਆ। ਆਦਮ ਤੇ ਪਾਪ ਕਰਕੇ ਲੁੱਕ ਗਿਆ, ਪਰ ਅੱਜ ਦਾ ਜਿਹੜਾ ਇਨਸਾਨ ਆ ਪਾਪ ਵੀ ਕਰੀ ਜਾ ਰਿਹਾ ਤੇ ਪਰਮੇਸ਼ਵਰ ਦੇ ਭਵਨ 'ਚ ਵੀ ਆ ਰਿਹਾ, ਪ੍ਰਾਰਥਨਾ ਵੀ ਕਰ ਰਿਹਾ, ਵਚਨ ਵੀ ਪੜ੍ਹ ਰਿਹਾ ਤੇ ਸੁਣਾ ਵੀ ਰਿਹਾ ਤੇ ਕਹਿੰਦੇ ਅਸੀਂ ਸੇਵਕ ਵੀ ਆ। ਅੱਜ ਦੇ ਇਨਸਾਨ ਤੇ ਇਹ ਹਾਲਾਤ ਹੋ ਚੁੱਕੇ ਆ। ਆਦਮ ਤਾਂ ਲੁੱਕ ਗਿਆ, ਪਰ ਅਸੀਂ ਲੁੱਕਦੇ ਨਹੀਂ ਪਏ। ਇਹ ਵਚਨ ਜਿਹੜਾ ਖੁਦਾ ਨੇ ਸਵੇਰੇ ਮੈਨੂੰ ਦਿੱਤਾ ਤੇ ਬਹੁਤ ਹੀ ਜ਼ਿਆਦਾ ਮੈਂ ਗੰਭੀਰ ਹੋ ਗਿਆ ਕਿ ਵਾਕਈ ਅੱਜ ਦਾ ਜਿਹੜਾ ਇਨਸਾਨ ਆ ਪਾਪ ਵਿੱਚ ਵੀ ਫਸਿਆ ਆ ਤੇ ਕਹਿੰਦਾ ਪਿਆ ਅਸੀਂ ਸੇਵਕ ਹਾਂ ਤੇ ਅਸੀਂ ਪਰਮੇਸ਼ਵਰ ਨਾਲ ਚੱਲਦੇ ਹਾਂ, ਅਸੀਂ ਪ੍ਰਭੂ ਯਿਸੂ ਨੂੰ ਮੰਨਦੇ ਹਾਂ ਤੇ ਅਸੀਂ ਵਚਨ ਪੜ੍ਹਦੇ ਹਾਂ, ਅਸੀਂ ਸੁਣਾਉਂਦੇ ਹਾਂ, ਅਸੀਂ ਸੇਵਾ ਕਰਦੇ ਹਾਂ, ਪਰ ਨਾਲ ਪਾਪ ਵੀ ਕਰੀ ਜਾ ਰਹੇ। ਉਹ ਇਹਨਾਂ ਦਾ ਪਾਪ ਜਿੰਨੀ ਮਰਜ਼ੀ ਤੁਸੀਂ ਪ੍ਰਾਰਥਨਾ ਕਰੀ ਜਾਓ, ਵਚਨ ਸੁਣਾਈ ਜਾਓ, ਪੜ੍ਹੀ ਜਾਓ, ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਪਾਪ ਕਰਨ ਵਾਲੇ ਇਨਸਾਨ ਦੀ ਖੁਦਾ ਕੀ ਕਹਿੰਦਾ ਪਿਆ, ਨਾ ਤਾਂ ਮੈਂ ਸੁਣਾਂਗਾ ਨਾ ਉਹਦੇ ਵੱਲ ਦੇਖਾਂਗਾ। ਜੇ ਪਰਮੇਸ਼ਵਰ ਨੇ ਆਦਮ ਨੂੰ ਉਸ ਵਾਟਿਕਾ ਚੋਂ ਬਾਹਰ ਕੱਢ ਦਿੱਤਾ, ਜਿਹਨੂੰ ਉਹਨੇ ਆਪਣੇ ਹੱਥਾਂ ਨਾਲ ਆਪਣੇ ਸਰੂਪ ਚ ਬਣਾਇਆ ਸੀ, ਆਪਣੀ ਸਮਾਨਤਾ 'ਚ ਬਣਾਇਆ ਸੀ, ਸਾਡੀ ਤਾਂ ਕੋਈ ਵੈਲਿਊ ਹੀ ਨਹੀਂ ਹੈਗੀ। ਅਸੀਂ ਪਰਮੇਸ਼ਵਰ ਨੂੰ ਜਾਣਦੇ ਹੋਏ ਵੀ ਝੂਠ ਬੋਲਦੇ ਪਏ, ਨਸ਼ੇ ਕਰਦੇ ਪਏ, ਵਿਭਚਾਰ ਕਰਦੇ ਪਏ, ਚੁਗਲੀ, ਨਿੰਦਿਆ, ਬੁਰਾਈ ਕਰਦੇ ਪਏ ਆ, ਇੱਕ ਦੂਜੇ ਨੂੰ ਤੁੱਛ ਜਾਣਦੇ ਪਏ ਆ, ਗੰਦੀ ਨਜ਼ਰ ਨਾਲ ਦੇਖਦੇ ਪਏ ਆ, ਆਪਣੀ ਅਭਿਲਾਸ਼ਾਵਾਂ ਦੇ ਅਨੁਸਾਰ ਜੀ ਰਹੇ ਆ, ਆਪਣੀ ਅਭਿਲਾਸ਼ਾਵਾਂ ਦੇ ਵਿੱਚ ਫਸੇ ਪਏ ਆ। ਫਿਰ ਅਸੀਂ ਕਹਿੰਦੇ ਅਸੀਂ ਸੇਵਕ ਆ, ਅਸੀਂ ਪ੍ਰਭੂ ਨੂੰ ਜਾਣਦੇ ਹਾਂ, ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਅਸੀਂ ਸੇਵਾ ਕਰਦੇ ਹਾਂ। ਜਦ ਕਿ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ ਪਿਆ ਆ ਕਿ ਤੂੰ ਆਪਣੇ ਆਪ ਨੂੰ ਦੇਖ, ਤੂੰ ਕਿਸ ਜਗ੍ਹਾ ਤੇ ਖੜਾ ਪਿਆ ਆ, ਕੀ ਤੂੰ ਪਾਪ ਕਰ ਕਰਕੇ ਤੇ ਪ੍ਰਾਰਥਨਾ ਵੀ ਕਰ ਰਿਹਾ। ਅੱਜ ਪਰਮੇਸ਼ਵਰ ਦਾ ਕਿਸੇ ਨੂੰ ਡਰ ਹੀ ਨਹੀਂ ਹੈਗਾ।
ਕੋਈ ਪਰਮੇਸ਼ਵਰ ਦੇ ਨਾਲ ਸਹੀ ਰੀਤੀ ਦੇ ਨਾਲ ਚੱਲਣਾ ਹੀ ਨਹੀਂ ਚਾਹੁੰਦਾ। ਪਰਮੇਸ਼ਵਰ ਦਾ ਵਚਨ ਕਹਿੰਦਾ, ਮੈਂ ਪਵਿੱਤਰ ਹਾਂ, ਤੁਸੀਂ ਵੀ ਪਵਿੱਤਰ ਬਣੋ। ਮੈਂ ਦੀਨ ਤੇ ਨਮਰ ਆਪਣੇ ਮਨ ਦੇ ਵਿੱਚ, ਤੁਸੀਂ ਵੀ ਦੀਨ ਤੇ ਕੀ ਆ, ਨਮਰ ਬਣੋ। ਜੇ ਮੈਨੂੰ ਸਤਾਇਆ ਗਿਆ ਤੇ ਤੁਹਾਨੂੰ ਵੀ ਸਤਾਇਆ ਜਾਏਗਾ। ਜੇ ਮੇਰੇ ਨਾਲ ਇਹਨਾਂ ਨੇ ਇੰਨਾ ਕੁਝ ਕੀਤਾ, ਤੁਹਾਡੇ ਨਾਲ ਕੀ ਕੁਝ ਨਹੀਂ ਕੀਤਾ ਜਾਏਗਾ। ਪਰ ਉਹ ਵਚਨ ਨੂੰ ਅਸੀਂ ਮੰਨਦੇ ਹੀ ਨਹੀਂ, ਨਾ ਜਾਣਦੇ, ਨਾ ਆਪਣੇ ਉੱਤੇ ਲਾਗੂ ਕਰਦੇ, ਹਨਾ। ਅਸੀਂ ਆਪਣੀਆਂ ਅਭਿਲਾਸ਼ਾਵਾਂ ਦੇ ਵਿੱਚ ਫਸੇ ਪਏ। ਪਰਮੇਸ਼ਵਰ ਦਾ ਆਗਮਨ ਜਿਹੜਾ ਬਹੁਤ ਨਜ਼ਦੀਕ ਆ, ਬਹੁਤ ਹੀ ਜ਼ਿਆਦਾ ਨਜ਼ਦੀਕ ਆ। ਉਹ ਕਹਿੰਦਾ, ਮੈਂ ਦੀਵਾਰ ਤੇ ਖੜਾ ਖਟਖਟਾ ਰਿਹਾ ਆ। ਪਰ ਅਸੀਂ ਇਸ ਸੰਸਾਰ ਦੀਆਂ ਜ਼ਰੂਰਤਾਂ, ਸੰਸਾਰ ਦੀਆਂ ਅਭਿਲਾਸ਼ਾਵਾਂ ਦੇ ਵਿੱਚ ਫਸ ਕੇ ਅਸੀਂ ਭੁੱਲ ਬੈਠੇ ਹਾਂ ਕਿ ਅਸੀਂ ਕੀ ਕਰਦੇ ਪਏ ਹਾਂ। ਜੇ ਕੋਈ ਝੂਠ ਬੋਲਣ ਦਾ, ਜੇ ਕਿਸੇ ਨੂੰ ਮਾੜਾ ਜਿਹਾ ਵੀ ਮੌਕਾ ਮਿਲਦਾ, ਫਟਾਫਟ ਝੂਠ ਬੋਲ ਦਿੰਦਾ। ਜੇ ਕਿਸੇ ਦਾ ਅੱਗੇ ਕੋਈ ਸੋਹਣੀ ਕੁੜੀ ਜਾਂ ਕੋਈ ਮੁੰਡਾ ਆਉਂਦਾ ਆ, ਫਟਾਫਟ ਆਪਣੀ ਨਜ਼ਰ ਘੁਮਾ ਕੇ ਉਸਦੇ ਵੱਲ ਦੇਖ ਲੈਂਦਾ, ਆਪਣੀ ਨਜ਼ਰ ਨੂੰ ਗੰਦੀ ਕਰ ਦਿੰਦਾ। ਜਦ ਕਿ ਲਿਖਿਆ ਆ ਵਚਨ ਦੇ ਵਿੱਚ ਕਿ ਤੁਸੀਂ ਸੁਣਿਆ, ਤੁਸੀਂ ਵਿਭਚਾਰ ਨਾ ਕਰਨਾ, ਪਰ ਮੈਂ ਕਹਿੰਦਾ ਆ ਕਿ ਜੇ ਤੁਸੀਂ ਦੇਖ ਵੀ ਚੁੱਕੇ ਤਾਂ ਤੁਸੀਂ ਵਿਭਚਾਰ ਕਰ ਚੁੱਕੇ। ਮੈਂ ਕਹਿੰਦਾ ਕਿ ਤੁਹਾਡੀ ਗੱਲ ਹਾਂ ਦੀ ਹਾਂ ਤੇ ਨਾ ਦੀ ਨਾ ਹੋਣੀ ਚਾਹੀਦੀ, ਪਰ ਇਨਸਾਨ ਜਿਹੜਾ ਆ ਝੂਠ ਬੋਲਣ ਦੇ ਵਿੱਚ ਪਿੱਛੇ ਨਹੀਂ ਹਟਦਾ ਪਿਆ। ਅਸੀਂ ਆਪਣੇ ਫਾਇਦੇ ਵਾਸਤੇ ਕਿਸੇ ਦਾ ਵੀ ਨੁਕਸਾਨ ਕਰ ਦਿੰਦੇ ਆ, ਅਸੀਂ ਆਪਣੇ ਫਾਇਦੇ ਵਾਸਤੇ ਕੁਝ ਵੀ ਕਰ ਦਿੰਦੇ ਆ, ਪਰ ਸੋਚਦੇ ਨਹੀਂ ਕਿ ਉਸ ਇਨਸਾਨ ਨੂੰ ਜਿਸ ਨੂੰ ਅਸੀਂ ਧੋਖਾ ਦੇ ਰਹੇ ਹਾਂ, ਜਿਸ ਨੂੰ ਅਸੀਂ ਵਿਭਚਾਰ ਦੇ ਲਈ ਤਿਆਰ ਕਰਦੇ ਪਏ ਹਾਂ, ਜਿਸ ਦੇ ਅੱਗੇ ਅਸੀਂ ਝੂਠ ਬੋਲਦੇ ਪਏ ਹਾਂ, ਉਹ ਵੀ ਪਰਮੇਸ਼ਵਰ ਦਾ ਹੀ ਬਣਾਇਆ ਹੋਇਆ ਇਨਸਾਨ ਆ। ਤੋ ਵਕਤ ਘੱਟ ਹੁੰਦੇ ਹੋਏ ਮੈਂ ਇਹੀ ਕਹੂੰਗਾ ਕਿ ਪਰਮੇਸ਼ਵਰ ਦਾ ਆਗਮਨ ਜਿਹੜਾ ਬਹੁਤ ਨਜ਼ਦੀਕ ਆ। ਆਪਣੇ ਆਪ ਨੂੰ ਉਸ ਸਟੇਜ ਤੇ ਨਾ ਲਿਆਓ ਕਿ ਪਰਮੇਸ਼ਵਰ ਨਾ ਤੁਹਾਡੀ ਸੁਣੇ, ਨਾ ਤੁਹਾਨੂੰ ਦੇਖੇ। ਉਹ ਪੰਜ ਕੁਆਰੀਆਂ ਪਰਮੇਸ਼ਵਰ ਦਾ ਇੰਤਜ਼ਾਰ ਕਰ ਰਹੀਆਂ ਸੀ, ਪਰ ਉਹਨਾਂ ਦੇ ਦੀਏ ਵਿੱਚ ਤੇਲ ਹੀ ਨਹੀਂ ਸੀਗਾ, ਨਾ ਉਹਨਾਂ ਦੀ ਕੁੱਪੀਆਂ ਵਿੱਚ ਤੇਲ ਸੀਗਾ। ਅਸੀਂ ਵੀ ਏਦਾਂ ਹੀ ਬਿਨਾਂ ਤੇਲ ਤੋਂ, ਬਿਨਾਂ ਕੁੱਪੀਆਂ ਤੋਂ ਕੀ ਆ, ਪਰਮੇਸ਼ਵਰ ਦੇ ਅੱਗੇ ਖੜੇ ਪਏ, ਉਹਦਾ ਇੰਤਜ਼ਾਰ ਕਰਦੇ ਪਏ ਕਿ ਇੱਕ ਦਿਨ ਆਊਗਾ ਤਾਂ ਸਾਨੂੰ ਲੈ ਕੇ ਜਾਊਗਾ। ਪਰ ਜੇ ਸਾਡੇ ਦੀਆਂ ਦੇ ਵਿੱਚ ਤੇਲ ਹੀ ਨਹੀਂ ਹੋਊਗਾ ਤੇ ਨਾ ਕੁੱਪੀਆਂ ਵਿੱਚ ਤੇਲ ਹੋਊਗਾ, ਤੇ ਅਸੀਂ ਬਾਅਦ ਚ ਕਵਾਂਗੇ ਸਾਡੇ ਲਈ ਵੀ ਦਰਵਾਜ਼ਾ ਖੋਲ, ਤੇ ਉਦੋਂ ਪਰਮੇਸ਼ਵਰ ਦੀ ਆਵਾਜ਼ ਆਏਗੀ, ਮੈਂ ਤੁਹਾਨੂੰ ਨਹੀਂ ਜਾਣਦਾ, ਤੁਸੀਂ ਕੌਣ ਹੋ। ਕਿਉਂਕਿ ਇਨਸਾਨ ਇਸ ਦੇ ਯੁੱਗ ਦੇ ਵਿੱਚ ਪਾਪ ਕਰ ਕਰਕੇ ਪਰਮੇਸ਼ਵਰ ਦੇ ਨਾਲ ਚੱਲਦਾ ਪਿਆ। ਪਰਮੇਸ਼ਵਰ ਪਵਿੱਤਰ ਆ ਤੇ ਉਹ ਪਵਿੱਤਰ ਹੀ ਰਹੇਗਾ। ਉਹ ਅੱਜ ਵੀ ਪਵਿੱਤਰ ਆ, ਕੱਲ ਵੀ ਪਵਿੱਤਰ ਸੀ ਤਾਂ ਕੱਲ ਵੀ ਪਵਿੱਤਰ ਹੀ ਰਹੇਗਾ। ਉਹਨੂੰ ਕੋਈ ਨਹੀਂ ਬਦਲ ਸਕਦਾ। ਪਰ ਇਨਸਾਨ ਗਿਰਗਟ ਦੀ ਤਰ੍ਹਾਂ ਰੰਗ ਬਦਲ ਕੇ ਆਪਣੇ ਆਪ ਨੂੰ ਬਦਲ ਲੈਂਦਾ ਆ। ਚਰਚ ਵਿੱਚ ਆ ਕੇ ਪਵਿੱਤਰ ਬਣ ਜਾਂਦਾ ਹੈ ਤੇ ਬਾਹਰ ਜਾ ਕੇ ਆਪਣੀ ਨਜ਼ਰ ਨੂੰ ਹੋਰ ਹੀ ਤਰ੍ਹਾਂ ਦੀ ਕਰ ਲੈਂਦਾ ਆ, ਆਪਣੇ ਮਨ ਨੂੰ ਹੋਰ ਤਰ੍ਹਾਂ ਦਾ ਕਰ ਲੈਂਦਾ ਆ, ਆਪਣੇ ਸਰੀਰਕ ਦੇਹ ਨੂੰ ਹੋਰ ਤਰ੍ਹਾਂ ਦੀ ਕਰ ਲੈਂਦਾ ਆ, ਆਪਣੇ ਸੋਚਾਂ ਵਿਚਾਰਾਂ ਨੂੰ ਹੋਰ ਤਰ੍ਹਾਂ ਦਾ ਕਰ ਲੈਂਦਾ। ਉਹ ਆਦਮ ਤਾਂ ਪਾਪ ਕਰਕੇ ਛੁਪ ਗਿਆ, ਪਰ ਸਾਡੇ ਕੋਲ ਸਾਡੇ ਮਨ 'ਚ ਕੋਈ ਇੱਦਾਂ ਦਾ ਪਛਤਾਪ ਹੀ ਹੈ ਨਹੀਂ ਕਿ ਅਸੀਂ ਪਾਪ ਕਰਕੇ ਪਰਮੇਸ਼ਵਰ ਕੋਲੋਂ ਕੀ ਆ ਛੁਪ ਜਾਈਏ। ਛੁਪਣਾ ਦਾ ਕੀ, ਆਪਣਾ ਪਾਪ ਵੀ ਨਹੀਂ ਮੰਨਦੇ, ਨਾ ਉਹਨੂੰ ਛੱਡਣ ਲਈ ਤਿਆਰ ਹੁੰਦੇ ਪਏ।
ਪਰ ਪਰਮੇਸ਼ਵਰ ਦਾ ਆਗਮਨ ਜਿਹੜਾ ਭਾਈ ਭੈਣੋ ਤੇ ਬੱਚਿਓ, ਬਜ਼ੁਰਗੋ, ਬਹੁਤ ਨਿਕਟ ਆ। ਇਸ ਲਈ ਆਪਣੇ ਆਪ ਨੂੰ ਸੁਧਾਰੋ। ਜੇ ਸਾਡੇ ਅੰਦਰ ਕੋਈ ਕਮੀ ਹੈ, ਕਹੋ, ਖੁਦਾ, ਮੈਂ ਨਹੀਂ ਛੱਡ ਪਾ ਰਿਹਾ, ਮੇਰੀ ਮਦਦ ਕਰ, ਮੇਰੀ ਸਹਾਇਤਾ ਕਰ। ਪਰਮੇਸ਼ਵਰ ਜ਼ਰੂਰ ਤੁਹਾਡੀ ਮਦਦ ਸਹਾਇਤਾ ਕਰੇਗਾ। ਉਜਾੜੂ ਪੁੱਤਰ ਨੇ ਸਾਰਾ ਕੁਝ ਗਵਾ ਕੇ ਕਿਹਦੇ ਕੋਲ ਗਿਆ? ਖੁਦਾ ਕੋਲ ਗਿਆ, ਕਿਸੇ ਇਨਸਾਨ ਕੋਲ ਨਹੀਂ ਗਿਆ, ਆਪਣੇ ਪਿਓ ਕੋਲ ਗਿਆ। ਤੁਸੀਂ ਵੀ ਖੁਦਾ ਕੋਲ ਜਾਓ, ਆਪਣੇ ਪਿਓ ਕੋਲ ਜਾਓ, ਉਹ ਤੁਹਾਨੂੰ ਜ਼ਰੂਰ ਗਲੇ ਲਗਾਏਗਾ। ਤੇ ਤੁਸੀਂ ਸ਼ਰਤ ਇਹੀ ਆ ਕਿ ਜਿੱਦਾਂ ਵਿਭਚਾਰਨੀ ਇਸਤਰੀ ਨੂੰ ਖੁਦਾ ਨੇ ਕਿਹਾ, ਜਾ ਫਿਰ ਤੋਂ ਪਾਪ ਨਾ ਕਰੀਂ, ਉਹ ਪਾਪ ਸਾਨੂੰ ਛੱਡਣੇ ਪੈਣੇ ਆ। ਸਾਰਿਆਂ ਨੂੰ ਜੈ ਮਸੀਹ ਦੀ।